ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ, ਪਤਾ ਸਾਰੇ ਭਾਰਤ ਦੇ ਲੋਕਾਂ ਨੂੰ ਕਿ ਜਿਹੜੇ ਪੂਰੇ ਭਾਰਤ ਦੇ ਵਿੱਚ ਜਿਹੜੇ ਸਾਡੇ ਚਾਰ ਮੋਰਚੇ ਚੱਲ ਰਹੇ ਨੇ, ਰਤਨਪੁਰਾ ਰਾਜਸਥਾਨ, ਡੱਬਵਾਲੀ ਤੇ ਇਸ ਵਕਤ ਜਿਹੜਾ ਆਪਾਂ ਖਨੌਰੀ ਬਾਰਡਰ ਤੇ ਖੜੇ ਆ, ਦੂਜਾ ਜਿਹੜਾ ਆਪਣਾ ਸ਼ੰਭੂ ਬਾਰਡਰ ਤੇ ਮੋਰਚੇ ਚੱਲ ਰਹੇ ਆ। ਅੱਜ ਜਦੋਂ ਸਾਨੂੰ ਇੱਥੇ ਪਤਾ ਲੱਗਿਆ ਚੱਲਦੇ ਮੋਰਚੇ ਦੇ ਵਿੱਚ ਕਿ ਕੁਝ ਲੋਕਾਂ ਨੂੰ ਵਰਤ ਕੇ ਬੀਜੇਪੀ ਦੇ ਬੰਦਿਆਂ ਨੇ ਸਟੇਜ ਚੱਲਦੀ ਵੇਲੇ ਉੱਥੇ ਆ ਕੇ ਜਿਹੜੀ ਇਹ ਇਸ਼ੂ ਉਠਾਇਆ ਕਿ ਤੁਸੀਂ ਰਸਤੇ ਖੋਲ੍ਹੋ, ਸਾਨੂੰ ਤਕਲੀਫ ਆ ਰਹੀ ਹੈ, ਉਹ ਜਿਹੜੀ ਸੋਚੀ ਸਮਝੀ ਸਕੀਮ ਦੇ ਤਹਿਤ ਉਹ ਬੰਦੇ ਪਹਿਲਾਂ ਵੀ ਸਾਡੇ ਨਾਲ ਜਿਹੜੇ ਇੱਥੇ ਮੀਟਿੰਗ ਕਰਕੇ ਗਏ ਸੀਗੇ ਚੱਲਦੇ ਮੋਰਚੇ ਵੇਲੇ ਕਿ ਜਿਹੜੇ ਅੰਬਾਲਾ ਸ਼ਹਿਰ ਦੇ ਨਾਲ ਸੰਬੰਧਿਤ ਕੱਪੜਾ ਮਾਰਕੀਟ ਦੇ ਜਿਹੜੀ ਉਹਨਾਂ ਦੀ ਕਮੇਟੀ ਸੀ, ਉਹ ਬੀਜੇਪੀ ਨਾਲ ਸੰਬੰਧਿਤ ਨੇ। ਦੂਜੇ ਜਿਹੜੇ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਆ ਸਾਡੇ ਘਨੌਰ ਤੋਂ, ਉਹਨਾਂ ਨਾਲ ਸੰਬੰਧਿਤ ਬੰਦਿਆਂ ਨੇ ਇਹ ਰਚਿਆ ਰਚੀ ਸੀ ਕਿ ਇਸ ਮੋਰਚੇ ਨੂੰ ਬਦਨਾਮ ਕੀਤਾ ਜਾਵੇ। ਅਸਲ ਦੇ ਵਿੱਚ ਸੱਚਾਈ ਇਹ ਹੈ ਕਿ ਜਿਹੜਾ ਉਹਨਾਂ ਨੇ ਭੁਲੇਖਾ ਪਾਉਣਾ ਸ਼ੁਰੂ ਕੀਤਾ, ਜਿਵੇਂ ਐਮਐਸਪੀ ਤੇ ਸਰਕਾਰ ਨੇ ਕਿਹਾ ਕਿ ਐਮਐਸਪੀ ਅਸੀਂ ਤਾਂ ਦੇਤੀ, ਉਹ ਪਤਾ ਸਾਰੀ ਦੁਨੀਆ ਨੂੰ, ਪਰ ਅਸਲ ਦੇ ਵਿੱਚ ਇਹ ਹੈ ਕਿ ਜਿਹੜੇ ਚਾਰੇ ਮੋਰਚਿਆਂ ਦੇ ਵਿੱਚ ਕਿਸਾਨ ਇੱਥੇ ਬੈਠੇ ਆ, ਨਾ ਸਾਡੀ ਕੋਈ ਇਹ ਜਗ੍ਹਾ ਤੈਅ ਸੀ, ਨਾ ਸਾਡਾ ਕੋਈ ਪ੍ਰੋਗਰਾਮ ਸੀ ਦੋਨੇ ਫੋਰਮਾਂ ਦੇ ਵਿੱਚ। ਇੱਕ ਇਹ ਮੈਂ ਗੱਲ ਕਲੀਅਰ ਕਰ ਦਿਆਂ, ਜਿਹੜੇ ਉਹ ਕਹਿ ਰਹੇ ਨੇ ਜੀ ਦੋ ਬੰਦੀ ਹੀ ਚਲਾ ਰਹੇ ਨੇ, ਸਾਡੇ ਦੋਨੇ ਫੋਰਮਾਂ ਦੇ ਵਿੱਚ ਲਗਭਗ ਦੋ ਸੌ ਕਿਸਾਨ ਜਥੇਬੰਦੀ ਸ਼ਾਮਲ ਹੈ ਪੂਰੇ ਭਾਰਤ ਦੀਆਂ। ਪੂਰੇ ਭਾਰਤ ਦੇ ਵਿੱਚ ਜਿਹੜੀਆਂ ਸਟੇਟ ਲੈਵਲ ਦੀਆਂ ਮੀਟਿੰਗਾਂ ਹੋ ਰਹੀਆਂ ਨੇ। ਅਸੀਂ ਨਹੀਂ ਇੱਥੇ ਰੁਕੇ, ਸਾਨੂੰ ਰੋਕਿਆ ਗਿਆ। ਰੋਕਿਆ ਵੀ ਪੂਰੀ ਦੁਨੀਆ ਨੂੰ ਪਤਾ ਹੈ ਕਿਹੜੇ ਹਾਲਾਤਾਂ ਦੇ ਵਿੱਚ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਸਿੱਧੀਆਂ ਗੋਲੀਆਂ ਚਲਾ ਕੇ ਸਾਢੇ ਚਾਰ ਸੌ ਕਿਸਾਨ ਸਾਡਾ ਜ਼ਖਮੀ ਕੀਤਾ, ਚਾਰ ਸਾਡੇ ਨੌਜਵਾਨਾਂ ਦੀਆਂ ਨਿਗਾਹ ਚਲੀਆਂ ਗਈਆਂ। ਸਾਡੇ ਇੱਥੇ ਜਿੱਥੇ ਆਪਾਂ ਖੜ੍ਹੇ ਸ਼ੁਭਕਰਨ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਇਆ, ਅਨੇਕਾਂ ਦੀਆਂ ਸਾਡੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਵਹੀਕਲ ਭੰਨੇ ਗਏ। ਅਸੀਂ ਉਸ ਮੰਗ ਤੇ ਅੱਜ ਵੀ ਪੱਕੇ ਆ ਕਿ ਅਸੀਂ ਰਸਤੇ ਜਿਹੜੀ ਸਰਕਾਰ ਹਟਾਵੇ, ਸਾਨੂੰ ਦਿੱਲੀ ਜਗ੍ਹਾ ਦੇਵੇ, ਜੰਤਰ ਮੰਤਰ ਤੇ ਦੇ ਦੇ, ਰਾਮਲੀਲਾ ਗਰਾਊਂਡ ਦੇ ਦੇ। ਅਸੀਂ ਆਪਦੀ ਮੰਗ ਪੂਰੀ ਦੁਨੀਆ ਨੂੰ ਪਤਾ ਹੈ ਕਿ ਜਿਹੜੀ ਆਵਾਜ਼ ਸਾਡੇ ਚਾਰ ਗੇੜ ਦੀਆਂ ਮੀਟਿੰਗਾਂ ਹੋ ਚੁੱਕੀਆਂ ਸਰਕਾਰ ਨਾਲ, ਉਹ ਮੰਗਾਂ ਲਾਗੂ ਹੋਣ ਤੇ ਕਰੇ ਸਰਕਾਰ। ਅੱਜ ਉਹ ਜਿਹੜਾ ਭੁਲੇਖਾ ਉਹਦੀ ਅਸੀਂ ਪੂਰੇ ਸ਼ਬਦਾਂ 'ਚ ਇਸ ਖਨੌਰੀ ਫਰਕ ਤੇ ਸਾਡੀ ਸਾਰੀਆਂ ਜਥੇਬੰਦੀਆਂ ਦੀ ਜਿਹੜੀ ਕਮੇਟੀ ਖੜੀ ਹੈ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਕਿ ਇਹ ਚਾਲਾਂ ਸਰਕਾਰ ਹਮੇਸ਼ਾ ਸਾਡੇ ਟੀਕਰੀ ਬਾਰਡਰ ਤੇ ਵੀ ਕਰਦੀ ਰਹੀ ਹੈ, ਸਿੰਘੂ ਬਾਰਡਰ ਤੇ ਵੀ ਕਰਦੀ ਰਹੀ ਹੈ, ਗਾਜ਼ੀਆ ਬਾਰਡਰ ਤੇ ਵੀ ਕਰਦੀ ਰਹੀ ਹੈ। ਤਾਂ ਉਹ ਇਹੋ ਜਿਹੇ ਹਾਲਾਤ ਆ ਗਏ ਸੀ ਉੱਥੇ ਰਾਤ ਨੂੰ ਸਾਡੇ ਕਿਸਾਨਾਂ ਨੂੰ ਆ ਕੇ ਜਿਹੜੇ ਬਾਰਡਰਾਂ ਤੇ ਮੋਰਚੇ ਦੇ ਵਿੱਚ ਆਉਣਾ ਪਿਆ ਸੀ। ਇਹ ਬੀਜੇਪੀ ਸਿੱਧੇ ਸ਼ਬਦਾਂ ਦੇ ਵਿੱਚ ਜਿਹੜੀ ਨਸ਼ੇ ਦੀ ਨਿਖੇਧੀ ਕਰਦੇ ਆ, ਉਹ ਜਿਹੜੀਆਂ ਚਾਲਾਂ ਕਿਹੜੀਆਂ ਲੋਕਾਂ ਨੂੰ ਪਤਾ ਹੈ, ਪਰ ਲੋਕ ਉਸ ਦੇ ਸਾਡੇ ਜਿਹੜੇ ਲੋਕਲ ਲੋਕ ਨੇ ਉਹਨਾਂ ਦੇ ਵਿੱਚੋਂ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ ਨੇ। ਗੁਰੂ ਘਰਾਂ ਦੇ ਵਿੱਚ ਰੋਜ਼ ਅਨਾਊਂਸਮੈਂਟਾਂ ਹੁੰਦੀਆਂ ਨੇ, ਲੰਗਰ ਆਉਂਦੇ ਨੇ। ਇਹ ਜਿਹੜੇ ਵਰਤ ਕੇ ਇੱਕ ਅੱਧੇ ਬੰਦੇ ਜਿਹੜਾ ਬੀਜੇ ਦੇ ਵਿੱਚ ਸੂ ਪੂਰੇ ਪੰਜਾਬ ਨੂੰ ਪਤਾ ਕਿ ਬੀਜੇਪੀ ਦਾ ਰੋਲ ਕੀ ਰਿਹਾ, ਪੋਲਿੰਗਾਂ ਤੇ ਬੰਦੇ ਕਿਵੇਂ ਬਹਾਏ, ਏਜੰਟ ਕਿਵੇਂ ਬਣਾਏ ਦਸ ਦਸ ਪੰਜ ਪੰਜ ਹਜ਼ਾਰ ਦੇ ਕੇ। ਪਰ ਇਹ ਜਿਹੜੇ ਚਿਹਰੇ ਇਹਨਾਂ ਨੇ ਵਰਤੇ ਨੇ, ਉਹ ਹਮੇਸ਼ਾ ਜਦੋਂ ਉਹਨਾਂ ਨੂੰ ਗੱਲ ਦੀ ਸੱਚਾਈ ਹੋਊ ਇੱਧਰ ਖੜਨਗੇ। ਸਰਕਾਰ ਦੀਆਂ ਚਾਲਾਂ ਜਿਹੜੀਆਂ ਉਹ 'ਚ ਇਹਨੂੰ ਮੂੰਹ ਦੀ ਖਾਣੀ ਪਊਗੀ। ਅਸੀਂ ਪੂਰੇ ਦੋਨੇ ਫੋਰਮਾਂ ਵੱਲੋਂ ਇਸ ਸ਼ਬਦਾਂ ਦੀ ਜਿਹੜੀ ਅੱਜ ਉਹਨੇ ਘਟਨਾ ਕੀਤੀ ਉਹਦੀ ਨਿਖੇਧੀ ਕਰਦੇ ਹਾਂ ਤੇ ਸਰਕਾਰ ਦਾ ਪੂਰੀ ਚੇਤਾਵਨੀ ਦਿੰਦੇ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਤੁਸੀਂ ਚਾਲਾਂ ਖੇਡਦੇ ਹੋ, ਆਵਾਜ਼ ਆ ਜਾਓ। ਸਾਡੀ ਅੱਜ ਵੀ ਮੰਗ ਇਹ ਹੈ ਕਿ ਜਿਹੜੀਆਂ ਰੋਕਾਂ ਹਟਾਓ, ਅਸੀਂ ਦਿੱਲੀ ਜਾ ਕੇ ਆਪਦੀ ਆਵਾਜ਼ ਉਠਾਈਏ। ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਲਾਗੂ ਕਰੋ ਤੇ ਕਿਸਾਨ ਆਪਦੇ ਘਰੇ ਰਹਿਣ। ਇਸ ਕਰਕੇ ਅਸੀਂ ਇਸ ਤੋਂ ਬਾਅਦ ਜਿਹੜੇ ਸਾਰੀ ਕਮੇਟੀ ਸਾਡੀ ਇਸ ਵਕਤ ਖਨੌਰੀ ਬਾਰਡਰ ਦੀ, ਅਸੀਂ ਇਹ ਪੂਰੇ ਸ਼ਬਦਾਂ 'ਚ ਦੋਨਾਂ ਨੇ ਨਿਖੇਧੀ ਕਰਦੇ ਆ। ਮੈਂ ਫੇਰ ਉਹ ਗੱਲ ਕਲੀਅਰ ਕਰਦਾ ਕਿ ਉਹ ਜਿਹੜੇ ਕੁਛ ਉਹਨਾਂ ਦੇ ਬੰਦੇ ਬੋਲ ਰਹੇ ਸੀ ਕਿ ਪੰਧੇਰ ਸਾਹਿਬ, ਡੱਲੇਵਾਲ ਸਾਹਿਬ, ਇਹ ਦੋਨਾਂ ਦਾ ਮੋਰਚਾ ਨਹੀਂ, ਪੂਰੀਆਂ ਦੋ ਸੌ ਕਿਸਾਨ ਜਥੇਬੰਦੀਆਂ ਇਸ ਮੋਰਚੇ ਦੇ ਵਿੱਚ ਸ਼ਾਮਲ ਨੇ। ਜਿਹੜਿਆਂ ਦੇ ਨਾਂ ਲਿੱਤੇ ਸੀ ਉਹ ਇਸ ਮੰਗਾਂ ਤੋਂ ਤਿਲਕੇ ਹੋਏ ਲੋਕ ਨੇ। ਸਰਕਾਰ ਨੇ ਜਾਣਬੁੱਝ ਕੇ ਖੇਡ ਖੇਡੀ ਹੈ, ਹਮੇਸ਼ਾ ਖੇਡਦੀ ਰਹੀ ਹੈ, ਇਹਦੀ ਮੂੰਹ ਦੀ ਖਾਣੀ ਪਊਗੀ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਧੰਨਵਾਦ।